ਦਲਜੀਤ ਸਿੰਘ ਜੀ, UK ਦੇ ਪ੍ਰਾਈਮ ਮਿਨਿਸਟਰ ਕੀਅਰ ਸਟਾਮਰ ਦੇ ਵੱਲੋਂ ਯੂਰਪ ਅਤੇ ਫਰਾਂਸ ਦੇ ਨਾਲ ਕੁਝ ਨਵੀਆਂ ਡੀਲਸ ਹੋਈਆਂ ਨੇ। ਉਹਨਾਂ ਡੀਲ ਵਿੱਚ ਕੀ ਕੁਝ ਹੈ, ਸਾਡੇ ਦਰਸ਼ਕਾਂ ਨੂੰ ਜ਼ਰੂਰ ਦੱਸੋ। ਇਸ ਦੇ ਨਾਲ ਹੀ ਜੋ ਇੱਕ ਵੱਡੀ UK ਦੀ ਸਮੱਸਿਆ ਸੀ ਕਿ ਯੂਰਪ ਤੋਂ, ਫਰਾਂਸ ਤੋਂ ਕੁਝ ਲੋਕ ਡੋਂਕੀ ਲਗਾ ਕੇ ਜੋ ਸਮੁੰਦਰ ਰਸਤੇ UK ਪਹੁੰਚਣਾ ਚਾਹੁੰਦੇ ਸੀ, ਕਿ ਜਿਸ ਤੋਂ UK ਕਾਫੀ ਪਰੇਸ਼ਾਨ ਸੀ, ਹੁਣ ਉਸ ਦੇ ਉੱਤੇ ਵੀ ਰੋਕ ਲੱਗ ਜਾਵੇਗੀ। ਇਹਨਾਂ ਸਾਰੇ ਜੋ ਡੀਲਸ ਹੋਈਆਂ ਨੇ, ਇਹ ਸਾਡੇ ਦਰਸ਼ਕਾਂ ਨੂੰ ਥੋੜਾ ਵਿਸਥਾਰ ਨਾਲ ਦੱਸੋ ਜੀ।
ਜੀ ਬਿਲਕੁਲ ਬਿਲਕੁਲ। ਬ੍ਰੈਗਜ਼ਿਟ ਤੋਂ ਬਾਅਦ ਜਿੱਥੇ ਆਪਾਂ ਇਹ ਕਹਿ ਸਕਦੇ ਹਾਂ ਵੀ ਇੰਗਲੈਂਡ ਦੇ ਵਿੱਚ ਜਿਹੜੀ ਕ੍ਰਾਈਸਿਸ ਹੈਗੀ ਵੱਧ ਗਈ ਹੈ, ਆਮ ਗਰੋਸਰੀ ਦੇ ਰੇਟ ਜਿਹੜੇ ਭਾਅ ਵੱਧ ਗਏ ਆ, ਪੈਟਰੋਲ ਦਾ ਜਿਹੜਾ ਮਹਿੰਗਾ ਹੋ ਜਾਣਾ ਜਾਂ ਹੋਰ ਆਪਾਂ ਡੀਜ਼ਲ ਦੀਆਂ ਕੀਮਤਾਂ ਦੀ ਗੱਲ ਕਰ ਲਈਏ, ਸੋ ਕਿਤੇ ਨਾ ਕਿਤੇ ਇੰਗਲੈਂਡ ਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ ਜਿਹੜੀ ਆਰਥਿਕਤਾ ਜਿਹੜੀ ਹੈ ਉਹਨੂੰ ਢਾਹ ਲੱਗੀ, ਕਿਉਂਕਿ ਬ੍ਰੈਗਜ਼ਿਟ ਹੋ ਗਿਆ, ਯੂਰਪ ਨਾਲੋਂ ਵੱਖ ਹੋ ਗਿਆ। ਜਿਹੜੀਆਂ ਡੀਲਾਂ ਯੂਰਪੀਅਨ ਯੂਨੀਅਨ ਦੇ ਵਿੱਚ ਰਹਿ ਕੇ ਚੱਲਦੀਆਂ ਸੀ, ਯਾਨੀ ਕਿ ਬਿਨਾਂ ਕਿਸੇ ਟੈਕਸ ਤੋਂ ਆਦਾਨ ਪ੍ਰਦਾਨ, ਇੰਪੋਰਟ ਐਕਸਪੋਰਟ ਕਰਨਾ ਜਾਂ ਹੋਰ ਵੀ ਬੜਾ ਕੁਝ ਹੁੰਦਾ, ਸੋ ਉਹ ਸਾਰਾ ਬ੍ਰੈਗਜ਼ਿਟ ਤੋਂ ਬਾਅਦ ਬੰਦ ਹੋ ਗਿਆ ਸੀ। ਹੁਣ ਕੀਰ ਸਟਾਮਰ ਨੇ ਬ੍ਰੈਗਜ਼ਿਟ ਦੇ ਬਾਵਜੂਦ, ਬ੍ਰੈਗਜ਼ਿਟ ਹੋਣ ਦੇ ਬਾਵਜੂਦ ਵੀ ਯੂਰਪ ਦੇ ਨਾਲ ਨਵੀਆਂ ਡੀਲਸ ਕੀਤੀਆਂ ਨੇ। ਉਹਦੇ ਵਿੱਚ ਕਾਰੋਬਾਰ, ਇੰਪੋਰਟ ਐਕਸਪੋਰਟ ਦੀ ਗੱਲ ਹੈਗੀ ਹੈ, ਸਮੁੰਦਰਾਂ ਦੇ ਵਿੱਚੋਂ ਮੱਛੀ ਫੜਨ ਦੀ ਗੱਲ ਹੈਗੀ ਹੈ ਵੀ ਕਿੱਥੋਂ ਕਿੱਥੋਂ ਤੱਕ ਤੁਸੀਂ ਆਪਣੀ ਮੱਛਲੀ ਜਿਹੜੀ ਹੈਗੀ ਆ ਉਹਨੂੰ ਫੜ ਸਕਦੇ ਹੋ। ਸੋ ਉਸ ਤੋਂ ਬਾਅਦ ਜਿਹੜੀ ਮੇਨ ਗੱਲ ਇਮੀਗ੍ਰੇਸ਼ਨ ਦੀ ਤੁਸੀਂ ਕੀਤੀ ਹੈ, ਇਮੀਗ੍ਰੇਸ਼ਨ ਦਾ ਮਸਲਾ ਇਹ ਸੀ ਵੀ ਫਰਾਂਸ ਦੇ ਰਸਤਿਓਂ ਬਹੁਤ ਸਾਰੇ ਲੋਕ ਡੋਂਕੀ ਲਾ ਕੇ, ਜਿਵੇਂ ਤੁਸੀਂ ਕਿਹਾ ਨਾ ਕਿ ਹਵਾ ਵਾਲੀਆਂ ਬੋਟਾਂ ਬਣਾ ਕੇ ਉਹ ਹਵਾ ਭਰ ਕੇ ਬੋਟ ਜਿਹੜੀ ਹੈ ਸਮੁੰਦਰ ਦੇ ਵਿੱਚ ਸੁੱਟ ਲੈਂਦੇ ਨੇ ਤੇ ਉਹ ਛੋਟੀ ਜਿਹੀ ਬੋਟ ਦੇ ਉੱਤੇ 16-16 ਜਾਣੇ ਸਵਾਰ ਹੋ ਜਾਂਦੇ ਆ ਤੇ ਇੰਗਲੈਂਡ ਵਾਲੇ ਪਾਸੇ ਨੂੰ ਸਮੁੰਦਰ ਨੂੰ ਪੈ ਜਾਂਦੇ ਨੇ ਤੇ ਉਹ ਬਹੁਤ ਸਾਰੇ ਲੋਕ ਜਿਹੜੇ ਆ ਪਹੁੰਚ ਜਾਂਦੇ ਆ ਇਸ ਪਾਸੇ। ਇੱਥੇ ਆਉਂਦਿਆਂ ਹੀ ਉਹਨਾਂ ਨੂੰ ਪੁਲਿਸ ਡਿਟੇਨ ਕਰ ਲੈਂਦੀ ਹੈ ਤੇ ਫਿਰ ਉਹ ਅਜ਼ਾਇਲਮ ਜਿਹੜੀ ਹੈਗੀ ਹੈ ਅਪਲਾਈ ਕਰ ਦਿੰਦੇ ਨੇ। ਅਜ਼ਾਇਲਮ ਅਪਲਾਈ ਹੋਣ ਤੋਂ ਬਾਅਦ ਉਹਨਾਂ ਨੂੰ ਮਹਿੰਗੇ ਹੋਟਲਾਂ ਦੇ ਵਿੱਚ ਇੰਗਲੈਂਡ ਵੱਲੋਂ ਰੱਖਿਆ ਜਾਂਦਾ, ਉਹਨਾਂ ਦੇ ਉੱਤੇ ਮਿਲੀਅਨਸ ਜਿਹੜੇ ਹੈਗੇ ਆ ਉਹ ਖਰਚੇ ਜਾਂਦੇ ਆ, ਜਿਹਦੇ ਤੋਂ ਲੈ ਕੇ ਇੰਗਲੈਂਡ ਦੇ ਲੋਕਲ ਲੋਕ ਜਿਹੜੇ ਨੇ ਬੜੇ ਦੁਖੀ ਨੇ ਕਿ ਸਾਡਾ ਟੈਕਸ ਪੇਅਰਸ ਦਾ ਜਿਹੜਾ ਪੈਸਾ ਹੈਗਾ ਉਹ ਤੁਸੀਂ ਅਜ਼ਾਇਲਮ ਸੀਕਰਸ ਦੇ ਉੱਤੇ ਲਾ ਰਹੇ ਹੋ ਤੇ ਮਤਲਬ ਇਹਨਾਂ ਦਾ ਤੁਸੀਂ ਸ਼ਾਹੀ ਸਾਰਾ ਬੰਦੋਬਸਤ ਕੀਤਾ ਹੋਇਆ, ਹੋਟਲਾਂ 'ਚ ਕਮਰੇ ਲੈ ਕੇ ਦਿੱਤੇ ਹੋਏ ਨੇ, ਸੋ ਬਿਜਲੀ ਪਾਣੀ ਦਾ ਇਹਨਾਂ ਨੂੰ ਕੋਈ ਪਰਵਾਹ ਨਹੀਂ ਹੈ, ਇਹਨਾਂ ਦੇ ਫੋਨ ਬਿਲਸ ਵੀ ਤੁਸੀਂ ਪੇ ਕਰਦੇ ਹੋ, ਸੋ ਮਤਲਬ ਕਿ ਖਾਣ ਪੀਣ ਸਾਰਾ ਇਹਨਾਂ ਦਾ ਵਧੀਆ ਤੁਸੀਂ ਕਰ ਰਹੇ ਹੋ ਤੇ ਇਹਨਾਂ ਨੂੰ ਤੁਸੀਂ ਮਹਿਮਾਨ ਬਣਾ ਕੇ ਰੱਖਿਆ ਹੋਇਆ ਤੇ ਸਾਡਾ ਇੱਥੇ ਜਿਉਣਾ ਔਖਾ ਹੋਇਆ ਪਿਆ। ਸੋ ਇਸ ਗੱਲ ਨੂੰ ਲੈ ਕੇ ਉਸ ਤੋਂ ਦੂਜਾ ਜਿਹੜਾ ਵੱਡਾ ਕਾਰਨ ਇਹ ਹੈ ਕਿ ਇੰਗਲੈਂਡ ਦੇ ਵਿੱਚ ਡੋਂਕੀ ਲਾ ਕੇ ਆਉਣ ਵਾਲੇ ਬੋਟਾਂ ਰਾਹੀਂ ਜਾਂ ਦੂਸਰੇ ਤੀਸਰੇ, ਉਹਨਾਂ ਦੀ ਗਿਣਤੀ ਦਿਨੋਂ ਦਿਨ ਵੱਧਦੀ ਜਾ ਰਹੀ ਹੈ। ਇੱਕ ਛੋਟਾ ਜਿਹਾ ਆਪਾਂ ਕਹੀਏ ਵੀ ਇੰਗਲੈਂਡ ਟਾਪੂ ਹੀ ਤਾਂ ਹੈ, ਆਲੇ ਦੁਆਲੇ ਸਮੁੰਦਰ ਹੈ ਤੇ ਵਿੱਚ ਟਾਪੂ ਹੈ, ਤੇ ਜਿੰਨੀ ਕੁ ਗਿਣਤੀ ਲੋਕਾਂ ਦੀ ਹੋਣੀ ਚਾਹੀਦੀ ਹੈ ਉਹਦੇ ਨਾਲੋਂ ਕਾਫੀ ਜ਼ਿਆਦਾ ਵਾਧਾ ਜਿਹੜਾ ਹੈਗਾ ਜਨਸੰਖਿਆ ਦੇ ਵਿੱਚ ਹੁੰਦਾ ਹੋਇਆ ਨਜ਼ਰ ਆ ਰਿਹਾ। ਤੇ ਕ੍ਰਾਈਮ ਜਿਹੜਾ ਮੇਨ ਗੱਲ ਇੱਕ ਇਹ ਵੀ ਹੈਗੀ ਕਿ ਕ੍ਰਾਈਮ ਦੇ ਵਿੱਚ ਵੀ ਵਾਧਾ ਹੋਇਆ। ਸੋ ਇਸ ਨੂੰ ਲੈ ਕੇ ਇੰਗਲੈਂਡ ਬੜਾ ਚਿੰਤਤ ਹੈ ਲੰਬੇ ਸਮੇਂ ਤੋਂ ਤੇ ਉਹਨੇ ਬਹੁਤ ਵਾਰ ਫਰਾਂਸ ਨੂੰ ਵੀ ਕਿਹਾ ਕਿ ਤੁਸੀਂ ਇਹਦੇ ਉੱਤੇ ਕੰਮ ਕਰੋ, ਜਿਹੜੀਆਂ ਵੋਟਾਂ ਤੁਹਾਡੇ ਵਾਲੇ ਪਾਸੋਂ ਆਉਂਦੀਆਂ ਨੇ ਤੇ ਮਸਲਾ ਤਾਂ ਤੁਹਾਡਾ ਹੈ ਵੀ ਤੁਸੀਂ ਇਹਨਾਂ ਨੂੰ ਰੋਕੋ, ਸੋ ਸਾਡੇ ਵਾਲੇ ਸਾਰੇ ਲੋਕ ਆ ਜਾਂਦੇ ਆ।
ਸੋ ਹੁਣ ਜਿਹੜੀ ਡੀਲ ਹੋਈ ਹੈ, ਅੱਜ 9 ਜੁਲਾਈ ਨੂੰ ਮੈਕਰੋਨ ਜਿਹੜੇ ਨੇ ਉਹ ਕੀਰ ਸਟਾਮਰ ਨੂੰ ਮਿਲਣ ਜਾ ਰਹੇ ਇੰਗਲੈਂਡ ਦੇ ਵਿੱਚ, ਤੇ ਇਹ ਵੀ ਪਹਿਲੀ ਵਾਰੀ ਹੋ ਰਿਹਾ, ਕਹਿੰਦੇ ਕਿ ਬ੍ਰੈਗਜ਼ਿਟ ਤੋਂ ਬਾਅਦ ਫਰਾਂਸ ਦਾ ਕੋਈ ਵੀ ਮਿਨਿਸਟਰ ਪਹਿਲੀ ਵਾਰ UK ਆ ਰਿਹਾ। ਸੋ 9 ਜੁਲਾਈ ਨੂੰ ਮਤਲਬ ਕਿ ਉਹਨਾਂ ਦੀ ਮੀਟਿੰਗ ਵੀ ਹੋਏਗੀ ਤੇ ਗੱਲਬਾਤ ਹੋਏਗੀ। ਤੇ ਤੁਹਾਨੂੰ ਨਾਲ ਨਾਲ ਮੈਂ ਦੱਸ ਦੇਣਾ ਚਾਹੁੰਦਾ ਕਿ ਫਰਾਂਸ ਨੇ ਵੀ ਹੁਣ ਇਹਦੇ ਉੱਤੇ ਯੈਸ ਕਰ ਦਿੱਤੀ ਹੈ ਕਿ ਹਾਂ, ਅਸੀਂ ਤੁਹਾਡਾ ਸਾਥ ਦਵਾਂਗੇ। ਇਹ ਜਿਹੜੀ ਇਮੀਗ੍ਰੇਸ਼ਨ ਜਿਹੜੀ, ਮਾਫ ਕਰਨਾ, ਜਿਹੜੇ ਡੋਂਕੀਆਂ ਰਾਹੀਂ ਜਿਹੜੇ ਲੋਕ ਆਉਂਦੇ ਨੇ, ਉਹਨਾਂ ਨੂੰ ਰੋਕਣ ਦੇ ਵਿੱਚ ਅਸੀਂ ਤੁਹਾਡੀ ਮਦਦ ਕਰਾਂਗੇ। ਤੇ ਪਿਛਲੇ ਦਿਨੀ ਇੱਕ ਫੁਟੇਜ ਵੀ BBC ਦੀ ਸਾਹਮਣੇ ਆ ਗਈ ਹੈ, ਜਿਹਦੇ ਵਿੱਚ ਫ੍ਰੈਂਚ ਪੁਲਿਸ ਕੀ ਕਰ ਰਹੀ ਹੈ, ਉਹਨਾਂ ਬੋਟਾਂ ਦੀ ਹਵਾ ਕੱਢ ਰਹੀ ਹੈ, ਜਿਹਦੇ ਵਿੱਚ ਲੋਕ ਚੜ੍ਹ ਕੇ ਜਾਣ ਨੂੰ ਇੰਗਲੈਂਡ ਵਾਲੇ ਪਾਸੇ ਨੂੰ ਤਿਆਰ ਸੀ। ਪਾਣੀ ਦੇ ਵਿੱਚ ਉਤਰਦੇ ਨੇ, ਨਾਲ ਹੀ ਪੁਲਿਸ ਆ ਜਾਂਦੀ ਹੈ, ਪੁਲਿਸ ਆ ਕੇ ਉਹਨਾਂ ਦੇ ਵਿੱਚ ਸੂਏ ਮਾਰ ਕੇ ਹਵਾ ਕੱਢ ਦਿੰਦੀ ਹੈ। ਸੋ ਕੀ ਮੈਂ ਤਾਂ ਹੁਣ ਇਹ ਵੀ ਮੇਰਾ ਸਵਾਲ ਹੈਗਾ ਚਲੋ ਨਾਲ ਨਾਲ ਕਿ ਇਹ ਵਾਕਿਆ ਹੀ ਮਤਲਬ ਕਿ ਸਹੀ ਰਸਤਾ ਹੈਗਾ ਕਿ ਤੁਸੀਂ ਦੋ ਚਾਰ ਵੋਟਾਂ ਦੀ ਹਵਾ ਕੱਢ ਕੇ ਤੇ ਉਹਨਾਂ ਨੂੰ ਤੁਸੀਂ ਵਾਪਸ ਭੇਜ ਦਿਓਗੇ, ਤੇ ਫਿਰ ਤੁਸੀਂ ਦਿਨ ਰਾਤ ਜਿਹੜੀਆਂ ਹੋਰ ਜਾ ਰਹੀਆਂ, ਹੋਰ ਲੋਕ ਜਾ ਰਹੇ ਆ, ਉਹਦਾ ਕੀ ਕਰੋਗੇ? ਸੋ ਪੱਕਾ ਪ੍ਰਬੰਧ ਹੋਣਾ ਚਾਹੀਦਾ ਤੇ ਉਹਦੇ ਲਈ ਹੁਣ ਕੀਰ ਸਟਾਮਰ ਹੋਰਾਂ ਦੀ ਮੈਕਰੋਨ ਦੇ ਨਾਲ ਜਿਹੜੀ ਮੀਟਿੰਗ ਹੈਗੀ ਆ, ਉਹਦੇ ਵਿੱਚ ਕੋਈ ਪੱਕੇ ਹੱਲ ਲੱਭੇ ਜਾਣਗੇ, ਜਿਸ ਤੋਂ ਬਾਅਦ ਇਹਦੇ ਉੱਤੇ ਠੱਲ ਪਵੇਗੀ ਤਾਂ UK ਵੀ ਸੁੱਖ ਦਾ ਸਾਹ ਲਏਗਾ। ਸੋ ਫਿਲਹਾਲ ਦੀ ਆਹ ਅਪਡੇਟ ਹੈਗੀ ਆ ਕਿ ਇਹ ਵੱਡੀ ਇੱਕ ਮੁਸ਼ਕਲ ਜਿਹੜੀ ਆ ਰਹੀ ਸੀ ਕਿ ਬੋਟਾਂ ਰਾਹੀਂ, ਛੋਟੀਆਂ-ਛੋਟੀਆਂ ਬੋਟਾਂ ਰਾਹੀਂ। ਤੁਹਾਨੂੰ ਮੈਂ ਇਹ ਵੀ ਦੱਸ ਦੇਣਾ ਚਾਹੁੰਦਾ ਕਿ ਇਹ ਸਾਰੀਆਂ ਬੋਟਾਂ ਇੰਗਲੈਂਡ ਨੂੰ ਪਹੁੰਚਦੀਆਂ ਵੀ ਨਹੀਂ, ਅੱਧੀਆਂ ਰਸਤੇ ਦੇ ਵਿੱਚ ਹੀ ਡੁੱਬ ਜਾਂਦੀਆਂ, ਬੰਦੇ ਮਰ ਵੀ ਜਾਂਦੇ ਨੇ ਜਿਹੜੇ ਡੋਂਕੀ ਲਾਉਣ ਵਾਲੇ, ਉਹਦੇ ਵਿੱਚ ਛੋਟੇ ਬੱਚੇ ਵੀ ਹੁੰਦੇ ਆ, ਕਈ ਪਹੁੰਚ ਜਾਂਦੇ ਨੇ, ਸੋ ਕਈ ਅੱਧੇ ਰਸਤੇ ਦੇ ਵਿੱਚ ਰਹਿ ਜਾਂਦੇ ਆ, ਕੋਈ ਭਟਕ ਜਾਂਦਾ ਰਸਤਾ, ਮਤਲਬ ਬਹੁਤ ਕੁਝ ਹੁੰਦਾ ਇੱਥੇ। ਜਾਨਾਂ ਦੇ ਨਾਲ ਖਿਲਵਾੜ ਜਿਹੜਾ ਹੈਗਾ ਉਹ ਹੋ ਰਿਹਾ, ਜਿਸ ਨੂੰ ਲੈ ਕੇ ਲੋਕ ਦੁਖੀ ਹੁੰਦੇ ਆ, ਸੁਣਦੇ ਆ ਜਦੋਂ। ਸੋ ਇਹਦੇ ਉੱਤੇ ਜੇਕਰ ਰੋਕ ਲੱਗ ਜਾਂਦੀ ਹੈ ਤਾਂ ਲੋਕ ਆਪਣੀ ਜਾਨ ਨੂੰ ਜੋਖਮ ਦੇ ਵਿੱਚ ਪਾਉਣੋਂ ਵੀ ਬਚਾ ਸਕਣਗੇ, ਲੋਕਾਂ ਦੀਆਂ ਜਾਨਾਂ ਵੀ ਬਚਾਈਆਂ ਜਾ ਸਕਦੀਆਂ ਜੀ।
ਜੀ ਦਲਜੀਤ ਸਿੰਘ, ਜਿਵੇਂ ਤੁਸੀਂ ਪਿਛਲੇ ਇੰਟਰਵਿਊ 'ਚ ਕਹਿ ਕੇ ਹਟੇ ਹੋ ਕਿ ਜੇ ਜਾਨ ਹੈ ਤਾਂ ਤੁਸੀਂ ਆਪਣੀ ਗਰੀਬੀ ਨੂੰ, ਆਪਣੇ ਹਾਲਾਤਾਂ ਨੂੰ ਵੀ ਬਦਲ ਸਕਦੇ ਹੋ, ਪਰ ਬੜੀ ਹੈਰਾਨੀ ਦੀ ਗੱਲ ਹੁੰਦੀ ਹੈ ਕਿ ਲੋਕ ਆਪਣੀ ਜਾਨਾਂ ਨੂੰ ਕਹਿ ਲਓ ਕਿ ਇੰਨੇ ਵੱਡੇ ਕਹਿ ਲਓ ਖਤਰੇ 'ਚ ਪਾ ਕੇ ਸਿਰਫ ਇੱਕ ਦੇਸ਼ ਦੇ ਵਿੱਚ ਐਂਟਰ ਹੋ ਕੇ ਕੁਝ ਕੁ ਪੈਸੇ ਕਮਾਉਣ, ਕਮਾ ਵੀ ਕੀ ਲੈਣਗੇ ਉੱਥੇ ਪਹੁੰਚ ਕੇ? ਐਵੇਂ ਤਾਂ ਨਹੀਂ ਹੁੰਦਾ ਕਿ ਉੱਥੇ ਪਹੁੰਚ ਸਾਰ ਉਹਨਾਂ ਉੱਤੇ ਬੜੇ ਖਜ਼ਾਨੇ ਪਏ ਜਿਹੜੇ ਖੋਲ੍ਹ ਕੇ ਉਹਨਾਂ ਦੇ ਅੱਗੇ ਖੁੱਲ੍ਹ ਜਾਣਗੇ। ਉੱਥੇ ਜਾ ਕੇ ਉਹਨਾਂ ਨੇ ਮਿਹਨਤਾਂ ਕਰਨੀਆਂ ਨੇ, ਕਾਫੀ ਲੰਬਾ ਸਮਾਂ ਉੱਥੇ ਉਹਨਾਂ ਨੇ ਕੱਢਣਾ, ਫਿਰ ਜਾ ਕੇ ਕੁਝ ਬਣੇਗਾ। ਪਰ ਫਿਰ ਵੀ ਦੇਖੋ ਲੋਕ ਕਿੰਨੇ ਜਾਨਾਂ ਨੂੰ ਪਾ ਕੇ ਅਜਿਹੇ ਲੈਂਦੇ ਨੇ। ਇੱਕ ਮਾਨਸਿਕਤਾ ਦੇ ਵਿੱਚ ਉਹਨਾਂ ਦੀ ਵੱਡੀ ਪ੍ਰੋਬਲਮ ਹੈਗੀ ਹੈ। ਤੇ ਪੂਰੀ ਦੁਨੀਆ ਦੇ ਵਿੱਚ ਜੋ ਪੰਜਾਬੀ ਸਾਡੀ ਵੀਡੀਓ ਨੂੰ ਦੇਖਦੇ ਨੇ, ਉਹਨਾਂ ਨੂੰ ਕਹਿਣਾ ਚਾਹਾਂਗੇ ਦਲਜੀਤ ਸਿੰਘ ਜੀ ਅਕਸਰ ਹੀ ਇਹਨਾਂ ਟੌਪਿਕ ਦੇ ਉੱਤੇ ਕਾਫੀ ਗਹਿਰਾਈ ਦੇ ਨਾਲ ਆਪਣੇ ਨਿੱਜੀ ਐਕਸਪੀਰੀਅੰਸ ਦੇ ਨਾਲ ਵੀ ਵਿਚਾਰ ਅੱਗੇ ਰੱਖਦੇ ਨੇ। ਦਰਸ਼ਕਾਂ ਨੂੰ ਕਿ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ ਤੇ ਦਲਜੀਤ ਸਿੰਘ ਦਾ ਧੰਨਵਾਦ ਕਰਦਾ ਜੁੜਨ ਦੇ ਲਈ, ਆਪਣੇ ਵਿਚਾਰ ਸਾਡੇ ਦਰਸ਼ਕਾਂ ਦੇ ਅੱਗੇ ਰੱਖਣ ਦੇ ਲਈ।
ਧੰਨਵਾਦ ਤੁਹਾਡਾ ਵੀ, ਤੁਹਾਡੇ ਸਾਰੇ ਦਰਸ਼ਕਾਂ ਦਾ, ਸਭ ਦਾ ਦਿਲੋਂ ਧੰਨਵਾਦ।